ਦੋਸਤੋ, ਕਈ ਦਿਨ ਪਹਿਲਾਂ Sandhu ਹੋਰਾਂ ਦੀ ਭੈਣ ਦਾ ਵਿਆਹ ਸੀ, ਜੋ ਕਿ ਬੜੀ ਧੂਮ-ਧਾਮ ਦੇ ਨਾਲ ਕੀਤਾ ਗਿਆ ਸੀ। ਪਰ ਵਿਆਹ ਤੋਂ ਬਾਅਦ ਉਹਨਾਂ ਨੇ ਆਪਣੀ ਭੈਣ ਦੀ ਡੋਲੀ ਵਾਲੀ ਕੋਈ ਵੀ ਵੀਡੀਓ ਸ਼ੇਅਰ ਨਹੀਂ ਕੀਤੀ ਸੀ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਆਪਣੀ ਭੈਣ ਦੀਆਂ ਕੁਝ ਡੋਲੀ ਵਾਲੀਆਂ ਸਟੋਰੀਆਂ ਸ਼ੇਅਰ ਕੀਤੀਆਂ ਹਨ, ਜਿੱਥੇ ਕਿ Sandhu ਹੋਰੀ ਭਾਵੁਕ ਹੁੰਦੇ ਨਜ਼ਰ ਆਏ ਹਨ, ਜਿਸ ਦੀ ਕਿ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ।
ਦਿਲ ਡੁੱਲਦਾ ਪਿਆਰ ਨਾਲ ਭਰ ਕੇ ਜੀ ਬੱਦਲਾਂ ਨੇ ਦੱਸਿਆ, ਆ ਬੱਦਲਾਂ ਨੇ ਦੱਸਿਆ ਵਰਕੇ ਜੀ ਇਹ ਦੁਨੀਆ ਸੋਹਣੀ ਦਿਸਦੀ ਏ, ਕੋਈ ਪੁੱਛਦਾ ਕਿ ਰੌਣਕ ਕਿਸ ਦੀ ਏ, ਮੈਂ ਕਿਹਾ ਕਿ ਉਸ ਦੇ ਕਰਕੇ ਕਰਕੇ ਪਰ ਕਿਹਾ ਜ਼ਰਾ ਕੁ ਡਰ ਕੇ ਜੀ ਦਿਲ ਡੁੱਲਦਾ ਪਿਆਰ ਨਾਲ।
ਦੋਸਤੋ, ਜੇਕਰ ਤੁਸੀਂ ਅਜਿਹੀ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਦਿਲ ਡੁੱਲਦਾ ਪਿਆਰ ਨਾਲ ਭਰ ਕੇ ਜੀ ਬੱਦਲਾਂ ਨੇ ਬੱਦਲਾਂ ਨੇ ਦੱਸਿਆ, ਬੱਦਲਾਂ ਨੇ।